ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਵੱਡੇ ਹਰੀਕਿਆਂ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਪੈ ਜਾਂਦੀ ਆ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰਨ ਲੱਗੇ। ਕ੍ਰਾਸ ਅੰਗ ਦੇ ਵਿੱਚ ਵਹਿੜ ਆ ਜਿਹੜੀ ਕਿ ਗੱਭਣ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਬਾਈ?
ਹੋਰ ਠੀਕ ਠਾਕ ਜੀ?
ਠੀਕ ਆ, ਵਧੀਆ। ਹੋਰ ਆਪਦੇ ਸੁਣਾਓ ਜੀ।
ਵਧੀਆ ਵਧੀਆ, ਹੋਰ ਠੀਕ ਠਾਕ ਜੀ?
ਠੀਕ ਆ। ਹਾਂ, ਨਾਂ ਦੱਸੀ ਬਾਈ ਆਪਣਾ।
ਗੁਰਵਿੰਦਰ ਬਾਈ।
ਗੁਰਵਿੰਦਰ ਸਿੰਘ।
ਹਾਂਜੀ।
ਬਾਈ ਗੁਰਵਿੰਦਰ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
88729 ਜੀ, 79446 ਜੀ।
ਠੀਕ ਆ। ਠੀਕ ਆ, ਦੁਬਾਰੇ ਫੇਰ ਬੋਲ ਦੀ।
88729 ਜੀ, 79446।
ਠੀਕ ਆ। ਠੀਕ ਆ। ਤੇ ਬਈ ਇਹ ਵਹਿੜ ਆਪਣੇ ਘਰ ਦੀ ਆ?
ਇਹ ਨਹੀਂ, ਆਪਾਂ ਲਿਆਂਦੀ ਸੀ ਬਈ ਯਾਰ ਪਹਿਲਾਂ ਸੂਏ।
ਪਹਿਲੇ ਸੂਏ ਲਿਆਂਦੀ ਸੀ।
ਪਹਿਲੇ ਸੂਏ ਲਿਆਂਦੀ।
ਠੀਕ ਹੈ। ਤੇ ਹੁਣ ਕਿੰਨਵਾਂ ਸੂਆ ਸੂਣਾ ਬਈ ਇਹਨੇ?
ਇਹ ਆਪਣੇ ਕੋਲੇ ਤੀਜਾ ਸੂਗੀ ਜਮਾਂ ਰੀਜਨਲ।
ਠੀਕ ਹੈ, ਦੋ ਸੂਏ ਆਪਾਂ ਘਰੇ ਚੋਈ ਆ।
ਹਾਂਜੀ।
ਠੀਕ ਆ। ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਬਈ ਇਹਦੇ ਥੱਲੋਂ?
ਦੂਜੇ ਸੂਏ ਬਈ 18-19 ਲੀਟਰ ਰੂਟੀਨ ਚ ਕੱਢਿਆ ਨੇ।
18-19 ਲੀਟਰ ਰੂਟੀਨ ਚ।
ਹਾਂਜੀ।
ਠੀਕ ਆ। ਤੇ ਹੁਣ ਬਈ ਦਿਨ ਕਿੰਨੇ ਲੈ ਜੂ ਇਹ?
ਹੁਣ ਦਿਨ ਵੀਰੇ 22 ਤਰੀਕ ਤੱਕ ਪੂਰੇ ਆ, ਤੇ ਕੋਈ 5-4 ਦਿਨ ਉੱਤੇ ਲੈ ਜਾ ਸਕਦੀ ਆ।
ਠੀਕ ਹੈ, 22 ਤਰੀਕ ਤੇ ਇੱਕ। ਠੀਕ ਹੈ, ਜਾਣੀ ਕਿ 10 ਦਿਨ ਦੇ ਲਗਭਗ ਲੈ ਜੂਗੀ।
ਹਾਂ ਹਾਂ।
ਠੀਕ ਆ। ਲਓ ਵੀ ਜੇ ਅੱਜ ਗੱਲ ਕਰੀਏ ਨਾ, ਤਰੀਕ ਹੋਈ ਹੈ 19, 22 ਤਰੀਕ ਨੂੰ ਦਿਨ ਪੂਰੇ ਆ ਤੇ ਬਾਕੀ ਬਾਈਆਂ ਦਾ 5-7 ਦਿਨ ਉੱਤੇ ਵੀ ਲੈ ਜਾਂਦੀ ਹੈ ਇਹ। ਤੇ ਬਾਕੀ ਠੰਡੀ ਸੀਲ।
ਬਾਕੀ ਠੰਡੀ ਸੀਲ ਆ ਯਾਰ, ਕੋਈ ਮਰਜੀ ਚੋਲੇ, ਜਵਾਕ ਚੋਲੇ ਭਾਵਾਂ, ਕੋਈ ਚੱਕਰ ਹੀ ਨਹੀਂਗਾ।
ਠੀਕ ਆ। ਲਓ ਵੀ ਠੰਡੀ ਸੀਲ ਬਹੁਤ ਆ, ਵੇਖ ਸਕਦੇ ਆ ਥਣਾਂ ਦਾ ਸਾਈਜ਼ ਸੋਹਣਾ, ਥਣਾਂ ਦਾ ਸਾਈਜ਼ ਆ। ਬਾਕੀ ਹਵਾਨਾ ਬਣਾਉਣਾ ਸ਼ੁਰੂ ਕੀਤਾ ਹਜੇ 10 ਦਿਨ ਵਾਂਗੂ।
ਹਜੇ ਤਾਂ ਸ਼ੁਰੂ ਹੀ ਹੋਈ ਆ ਬਈ ਹਜੇ ਤਾਂ।
ਠੀਕ ਆ, 10 ਦਿਨ ਨਾਲ ਜਾਂਦੀ ਹੈ ਤਾਂ ਹਵਾਨਾ ਇਹਨੇ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ। ਦੇਖ ਸਕਦੇ ਆ ਪੂਰਾ ਮੋਟਾ ਮੋਟਾ ਥਣ ਤੇ ਫੇਸ ਚੈੱਕ ਕਰ ਸਕਦੇ ਆ, ਕ੍ਰਾਸ ਅੰਗ ਦੇ ਵਿੱਚ ਆ। ਦੋਨੇ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਕਰਾ ਦਿੰਦੇ ਆ। ਮਗਰਲੇ ਪਾਸੋਂ ਵੇਖੋ ਨਾ, ਢਿੱਲੀ ਪਈ ਆ ਹਜੇ। ਜਦੋਂ ਸਾਰੀਆਂ ਢਿੱਲਾਂ ਵਾਲਾ ਕੱਢ ਕੇ ਸੂੰਦੀ ਹੈ ਤਾਂ ਹਵਾਨਾ ਦੋਸਤੋ ਕਰਮ ਵਾਲੀ ਨੇ ਸੋਹਣਾ ਤਿਆਰ ਕਰ ਜਾਣਾ। ਲੈ ਵੀ ਇੱਕ ਵਾਰੀ ਗੇੜਾ ਕਢਵਾ ਦੀ ਇਹਦਾ। ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਲਾ ਲੈਣੀ ਆ। ਸਾਫ ਸੁਥਰੀ ਵਹਿੜ ਆ ਦੋਸਤੋ, ਸੇਮ ਸਾਈਜ਼ ਦੇ ਵਿੱਚ ਥਣ ਆ, ਕ੍ਰਾਸ ਅੰਗ ਆ। ਬਾਕੀ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ ਜਿਹੜੇ ਵੀਰ ਨੇ ਦੋਸਤੋ ਖਰੀਦਣੀ ਹੋਵੇ। ਇੱਕ ਘਰੇਲੂ ਪਰਿਵਾਰ ਦੇ ਘਰੋਂ ਵੀਡੀਓ ਕਵਰ ਕਰ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਬੰਨ੍ਹ ਦੇ ਬਾਈ, ਕੋਈ ਗੱਲ ਨਹੀਂ। ਦੋਨੇ ਪਾਸਿਆਂ ਤੋਂ ਤੁਹਾਨੂੰ ਇੱਕ ਵਾਰੀ ਹਵਾਨੇ ਦੀ ਜੱਜਮੈਂਟ ਕਰਵਾ ਦਈਏ। ਸਾਫ ਸੁਥਰੀ ਆ। ਇੱਕ ਪਾਸੇ ਥੋੜੀ ਭਲ ਜ਼ਰੂਰ ਆ ਇਸ ਪਾਸੇ ਜਿੱਧਰੋਂ ਮੈਂ ਹੁਣ ਵਿਖਾ ਰਿਹਾ, ਤੇ ਵੈਸੇ ਥਣ ਮੋਟਾ ਮੋਟਾ। ਦੁੱਧ ਬਾਈ ਦਾ 18 ਲੀਟਰ ਦੇ ਲਗਭਗ ਪਾਉਂਦੀ ਹੈ। ਤੇ ਬਾਈ ਇਹਦਾ ਰੇਟ ਕੀ ਕਰਾਂਗੇ?
ਮੁੱਲ ਬਈ ਯਾਰ ਲੈਣ ਦੇਣ ਆ 65,000 ਰੁਪਈਆ।
65,000। ਠੀਕ ਆ, ਕੋਈ ਥੋੜਾ ਬਹੁਤ ਮਾਨਤਾਨ ਕਰ ਦਿਆਂਗੇ।
ਹਾਂ ਹਾਂ, ਬਣਦਾ ਮਾਨਤਾਨ ਜ਼ਰੂਰ ਕਰਾਂਗੇ ਬਈ, ਖੁਸ਼ ਹੋ ਕਰਾਂਗੇ ਬੰਦੇ ਨੂੰ ਜਿਹੜਾ ਕੋਈ ਆਉਂਦਾ।
ਠੀਕ ਆ, ਲਓ ਜੀ ਇੱਥੇ ਆਉਂਗੇ ਤਾਂ ਤੁਹਾਡਾ ਮਾਨ ਤਾਨ ਜ਼ਰੂਰ ਹੋ ਜਾਊ। ਜਿਹੜੇ ਵੀਰ ਨੇ ਦੋਸਤੋ ਘਰੇ ਦੁੱਧ ਪੀਣ ਨੂੰ ਲੈਣੀ ਹੈ ਨਾ, ਇਹਨਾਂ ਦੀ ਫੈਟ ਚੰਗੀ ਹੁੰਦੀ ਹੈ ਕਿਉਂਕਿ ਕ੍ਰਾਸ ਅੰਗ ਦੇ ਵਿੱਚ ਆ।
ਹਾਂ ਬਈ, ਗਾਂ ਗਾਰੰਟੀ ਵਾਲੀ ਜਿਹੜੀ ਗੱਲ ਆ।
ਠੀਕ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਰੇਟ 65,000, ਪਿੰਡ ਵੱਡੇ ਹਰੀਕੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੇ ਤਹਿਸੀਲ ਗਿੱਦੜਬਾਹਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ, ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।